ਭਾਰਤ ਅਤੇ ਅਮਰੀਕਾ ਦੀਆਂ ਫੌਜਾਂ ਨੇ ਅਲਾਸਕਾ ਵਿੱਚ ਆਪਣਾ ਸਾਂਝਾ ਫੌਜੀ ਅਭਿਆਸ Yudh Abhyas ਦੋ ਹਜ਼ਾਰ ਪੱਚੀ ਪੂਰਾ ਕੀਤਾ। ਇਹ ਅਭਿਆਸ ਇੱਕ ਤੋਂ ਚੌਦਾਂ ਸਤੰਬਰ ਤੱਕ ਚੱਲਿਆ ਅਤੇ ਇਸ ਵਿੱਚ ਦੋਵਾਂ ਦੇਸ਼ਾਂ ਦੇ ਸੈਨਿਕਾਂ ਨੇ ਮੁਸ਼ਕਲ, ਬਰਫੀਲੇ ਅਤੇ ਪਹਾੜੀ ਇਲਾਕਿਆਂ ਵਿੱਚ ਯੁੱਧ ਲਈ ਸਿਖਲਾਈ ਲਈ। ਇਸ ਵਾਰ ਭਾਰਤ ਦੀ ਮਦਰਾਸ ਰੈਜੀਮੈਂਟ ਦੀ ਇੱਕ ਬਟਾਲੀਅਨ ਦੇ ਲਗਭਗ ਸਾਢੇ ਚਾਰ ਸੌ ਸੈਨਿਕਾਂ ਅਤੇ ਅਮਰੀਕੀ ਫੌਜ ਦੇ ਗਿਆਰ੍ਹਵੀਂ ਏਅਰਬੋਰਨ ਡਿਵੀਜ਼ਨ ਦੇ ਸੈਨਿਕਾਂ ਨੇ ਹਿੱਸਾ ਲਿਆ। ਇਹ ਅਭਿਆਸ ਵੱਖ-ਵੱਖ ਪੜਾਵਾਂ ਵਿੱਚ ਕੀਤਾ ਗਿਆ। ਪਹਿਲੇ ਪੜਾਅ ਵਿੱਚ ਅਧਿਕਾਰੀਆਂ ਨੇ ਕਮਾਂਡ ਅਤੇ ਆਪਰੇਸ਼ਨਾਂ ਦੀ ਯੋਜਨਾਬੰਦੀ ਦੀ ਸਿਖਲਾਈ ਲਈ। ਇਸ ਤੋਂ ਬਾਅਦ ਫੀਲਡ ਡਰਿਲਸ ਕੀਤੇ ਗਏ, ਜਿਸ ਵਿੱਚ ਸਨਾਈਪਰ ਸਿਖਲਾਈ, ਖੋਜ ਮਿਸ਼ਨ, ਆਈ ਈ ਡੀ ਯਾਨੀ ਕਿ ਬੰਬ ਨੂੰ ਨਕਾਰਾ ਕਰਨਾ ਅਤੇ ਰੁਕਾਵਟ ਪਾਰ ਕਰਨ ਦੇ ਅਭਿਆਸ ਸ਼ਾਮਲ ਸਨ। ਤੋਪਖਾਨੇ ਦੀਆਂ ਇਕਾਈਆਂ ਨੇ ਵੀ ਲਾਈਵ ਫਾਇਰ ਅਭਿਆਸ ਕੀਤੇ। ਇਸ ਤੋਂ ਇਲਾਵਾ ਮੈਡੀਕਲ ਟੀਮਾਂ ਨੇ ਮੈਡੀਕਲ ਸਿਮੂਲੇਸ਼ਨ ਟ੍ਰੇਨਿੰਗ ਸੈਂਟਰ ਵਿਖੇ ਇਕੱਠੇ ਕੰਮ ਕੀਤਾ। ਅੰਤਿਮ ਪੜਾਅ ਦੇ ਵਿੱਚ ਦੋਵਾਂ ਫੌਜਾਂ ਨੇ ਸਾਂਝੇ ਰਣਨੀਤਕ ਆਪਰੇਸ਼ਨ ਕੀਤੇ। ਇਸ ਵਿੱਚ ਪੈਦਲ ਸੈਨਾ, ਤੋਪਖਾਨਾ, ਹਵਾਬਾਜ਼ੀ, ਇਲੈਕਟ੍ਰੋਨਿਕ ਯੁੱਧ ਅਤੇ ਡਰੋਨ ਵਿਰੋਧੀ ਪ੍ਰਣਾਲੀਆਂ ਦੀ ਵਰਤੋਂ ਇਕੱਠਿਆਂ ਕੀਤੀ ਗਈ। ਗਿਆਰਾਂ ਸਤੰਬਰ ਨੂੰ ਆਯੋਜਿਤ ਡਿਸਟਿੰਗੁਇਸ਼ਡ ਵਿਜ਼ਟਰ ਡੇ ਤੇ ਸੀਨੀਅਰ ਫੌਜੀ ਅਧਿਕਾਰੀਆਂ ਨੇ ਲਾਈਵ ਫਾਇਰ ਆਪਰੇਸ਼ਨ ਵੇਖੇ ਅਤੇ ਫੌਜਾਂ ਦੇ ਤਾਲਮੇਲ ਦੀ ਪ੍ਰਸ਼ੰਸਾ ਕੀਤੀ। ਭਾਰਤੀ ਦੂਤਾਵਾਸ ਨੇ ਕਿਹਾ ਕਿ ਯੁੱਧ ਅਭਿਆਸ ਦੋ ਹਜ਼ਾਰ ਦੋ ਵਿੱਚ ਇੱਕ ਛੋਟੇ ਪੱਧਰ ਦੇ ਸ਼ਾਂਤੀ ਮਿਸ਼ਨ ਸਿਖਲਾਈ ਵਜੋਂ ਸ਼ੁਰੂ ਹੋਇਆ ਸੀ, ਪਰ ਅੱਜ ਇਸ ਨੂੰ ਭਾਰਤ ਅਮਰੀਕਾ ਦੇ ਸਭ ਤੋਂ ਵੱਡੇ ਦੁਵੱਲੇ ਫੌਜੀ ਅਭਿਆਸਾਂ ਵਿੱਚੋਂ ਇੱਕ ਗਿਣਿਆ ਜਾਂਦਾ ਹੈ। ਅਮਰੀਕੀ ਫੌਜ ਨੇ ਕਿਹਾ ਕਿ ਇਹ ਅਭਿਆਸ ਭਾਰਤ ਅਮਰੀਕਾ ਦੀ ਵੱਧਦੀ ਫੌਜੀ ਭਾਈਵਾਲੀ ਅਤੇ ਹਿੰਦ ਪ੍ਰਸ਼ਾਂਤ ਖੇਤਰ ਵਿੱਚ ਇੱਕ ਆਜ਼ਾਦ ਅਤੇ ਖੁੱਲ੍ਹਾ ਵਾਤਾਵਰਣ ਬਣਾਈ ਰੱਖਣ ਲਈ ਸਾਡੀ ਸਾਂਝੀ ਵਚਨਬੱਧਤਾ ਨੂੰ ਦਰਸਾਉਂਦਾ ਹੈ।